ਜੇਕਰ ਸਾਗਰ ਦੀ ਵਹੁਟੀ ਵਾਲੇ ਮਾਮਲੇ ਦੇ ਵਿੱਚੋਂ ਬਾਹਰ ਆ ਗਏ ਹੋ ਤਾਂ ਤੁਹਾਡੇ ਨਾਲ ਕੁਝ ਹੋਰ ਜਾਣਕਾਰੀਆਂ ਵੀ ਸਾਂਝੀਆਂ ਕਰਨੀਆਂ ਚਾਹਾਂਗੇ, ਕਿਉਂਕਿ ਕੱਲ੍ਹ ਦਾ ਦੇਖ ਰਹੇ ਹੈਗੇ ਆ ਸਾਰੇ ਦਾ ਸਾਰਾ ਸੋਸ਼ਲ ਮੀਡੀਆ ਜਿਹੜਾ ਇਸੇ ਗੱਲ ਨੂੰ ਲੈ ਕੇ ਆ ਜਿਹੜਾ ਉਹ ਹਿੱਲਿਆ ਹੋਇਆ ਤੇ ਲੋਕਾਂ ਨੇ ਜਿਹੜੀ ਫੇਸਬੁੱਕ ਵੀ ਕਮਲੀ ਕਰ ਛੱਡੀ ਆ। ਤੇ ਨਾਲ ਹੀ ਇਹ ਵੀ ਆ ਕਿ ਜਿੰਨਾ ਵੀ ਸਾਡਾ ਮੀਡੀਆ ਹੈਗਾ, ਪੰਜਾਬੀ ਮੀਡੀਆ, ਉਹਨਾਂ ਨੇ ਵੱਡੇ ਪੱਧਰ ਦੇ ਉੱਤੇ ਖੋਜ ਵੀ ਕੀਤੀ ਤੇ ਇਸ ਵਾਸਤੇ ਸਾਡੇ ਪੰਜਾਬੀ ਮੀਡੀਆ ਨੂੰ ਕਿਤੇ ਨਾ ਕਿਤੇ ਇਨਾਮ ਵੀ ਦੇਣਾ ਬਣਦਾ ਹੈਗਾ ਕਿ ਉਹਨਾਂ ਨੇ ਏਡੀ ਵੱਡੀ ਖੋਜ ਕਰਕੇ ਆ ਜਿਹੜਾ ਜਿਸ ਦੁਗਾਣਾ ਗਾਇਕ ਜੋੜੀ ਨੇ ਇਹ ਗੀਤ ਗਾਇਆ ਸੀਗਾ, ਉਹਨਾਂ ਨੂੰ ਵੀ ਆ ਜਿਹੜਾ ਤੁਹਾਡੇ ਸਾਹਮਣੇ ਆ ਜਿਹੜਾ ਪੇਸ਼ ਕੀਤਾ। ਇਸ ਵਾਸਤੇ ਵਾਕਈ ਹੀ ਸਾਡੇ ਪੰਜਾਬੀ ਮੀਡੀਆ ਨੂੰ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਸਲੂਟ ਆ। ਪਰ ਇਸ ਦੇ ਨਾਲ ਹੀ ਆ ਜਿਹੜਾ ਅਸੀਂ ਵੀ ਤੁਹਾਨੂੰ ਕੁਛ ਕੁ ਜਾਣਕਾਰੀਆਂ ਜਿਹੜੀਆਂ ਅਜਿਹੀਆਂ ਮੁਹੱਈਆ ਕਰਵਾਉਣੀਆਂ ਚਾਹੁੰਦੇ ਆ, ਕਿਉਂਕਿ ਤੁਹਾਡਾ ਸਮਾਂ ਬਹੁਤ ਜ਼ਿਆਦਾ ਕੀਮਤੀ ਹੈ। ਇਸੇ ਕਰਕੇ ਕੋਸ਼ਿਸ਼ ਕਰੀਦੀ ਹੈ ਕਿ ਥੋੜ੍ਹੇ ਸਮੇਂ ਦੇ ਵਿੱਚ ਤੁਹਾਡੇ ਤੀਕ ਵੱਧ ਤੋਂ ਵੱਧ ਜਾਣਕਾਰੀ ਹੈ ਜਿਹੜੀ ਪਹੁੰਚਾਈਏ। ਆਪਾਂ ਗੱਲ ਕਰਾਂਗੇ ਪਿਛਲੇ ਦਿਨਾਂ ਤੋਂ ਜੋ ਖਬਰਾਂ ਤੁਹਾਡੇ ਸਾਹਮਣੇ ਆ ਰਹੀਆਂ, ਜੋ ਤੁਸੀਂ ਦੇਖ ਰਹੇ ਹੋ, ਪੜ੍ਹ ਰਹੇ ਹੋ, ਸੁਣ ਰਹੇ ਹੈਗੇ ਆ, ਉਹਨਾਂ ਨੈਸ਼ਨਲ ਮੀਡੀਆ ਦੀਆਂ ਖਬਰਾਂ ਦੇ ਵਿੱਚ ਇੱਕ ਵਰਡ ਵਾਰੀ-ਵਾਰੀ ਯੂਜ਼ ਕੀਤਾ ਜਾ ਰਿਹਾ ਹੈਗਾ, ਇਲੈਕਟਰਲ ਬਾਂਡ। ਅੱਜ ਦੀ ਇਸ ਵੀਡੀਓ ਦਾ ਮਕਸਦ ਇਲੈਕਟਰਲ ਬਾਂਡ ਬਾਰੇ ਆ ਜਿਹੜਾ ਤੁਹਾਨੂੰ ਜਾਣਕਾਰੀ ਮੁਹੱਈਆ ਕਰਾਉਣਾ ਹੈਗਾ। ਉਹ ਹੁੰਦਾ ਕੀ ਆ, ਮੋਟੇ-ਮੋਟੇ ਤੌਰ ਦੇ ਉੱਤੇ ਜਿਹੜਾ ਉਸ ਦੇ ਬਾਰੇ ਜਿਹੜਾ ਤੁਹਾਡੇ ਨਾਲ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕਰਾਂਗੇ, ਕਿਉਂਕਿ ਕੱਲ੍ਹ 12 ਮਾਰਚ ਨੂੰ ਆ ਜਿਹੜਾ ਸਾਡੇ ਸੁਪਰੀਮ ਕੋਰਟ ਨੇ ਇਹ ਹਦਾਇਤ ਜਾਰੀ ਕੀਤੀ ਸੀਗੀ ਤੇ ਨਾਲ ਹੀ ਆ ਜਿਹੜਾ ਜੋ ਪਟੀਸ਼ਨ ਦਾਇਰ ਕੀਤੀ ਸੀਗੀ SBI ਨੇ ਕਿ 30 ਜੂਨ ਤੱਕ ਆ ਜਿਹੜਾ ਉਹ ਸਾਰੀ ਦੀ ਸਾਰੀ ਜਾਣਕਾਰੀ ਆ ਜਿਹੜੀ ਉਹ ਜਨਤਕ ਕਰਨਗੇ ਤੇ ਚੋਣ ਕਮਿਸ਼ਨ ਨੂੰ ਆ ਜਿਹੜਾ ਸੌਂਪਣਗੇ। ਪਰ ਇਸ ਦੇ ਉੱਤੇ ਆ ਜਿਹੜਾ ਸੁਪਰੀਮ ਕੋਰਟ ਨੇ ਉਹਨਾਂ ਦੀ ਉਹ ਪਟੀਸ਼ਨ ਆ ਜਿਹੜੀ ਉਹ ਖਾਰਜ ਕਰ ਦਿੱਤੀ ਸੀ ਤੇ ਸੁਪਰੀਮ ਕੋਰਟ ਦਾ ਇਹ ਕਹਿਣਾ ਸੀਗਾ ਕਿ ਕੱਲ੍ਹ ਤੀਕ ਹੀ ਆ ਜਿਹੜਾ, ਕੱਲ੍ਹ ਨੂੰ 5 ਵਜੇ ਤੀਕ ਹੀ ਆ ਜਿਹੜੀ ਸਾਰੀ ਦੀ ਸਾਰੀ ਜਾਣਕਾਰੀ ਆ ਜਿਹੜੀ ਉਹ ਜਨਤਕ ਕਰੇ ਅਤੇ ਨਾਲ ਹੀ ਇਹ ਵੀ ਕਿਹਾ ਸੀਗਾ ਤੇ ਚੋਣ ਕਮਿਸ਼ਨ ਨੂੰ ਵੀ ਇਹ ਕਿਹਾ ਸੀਗਾ ਕਿ 15 ਮਾਰਚ ਤੀਕ, ਸ਼ਾਮ ਨੂੰ 15 ਮਾਰਚ ਤੀਕ ਆ ਜਿਹੜਾ ਉਹ ਸਾਰੀ ਦੀ ਸਾਰੀ ਚੋਣ ਕਮਿਸ਼ਨ ਜਾਣਕਾਰੀ ਆ ਜਿਹੜੀ ਉਹ ਲੋਕਾਂ ਦੇ ਵਿੱਚ ਜਨਤਕ ਕਰੇ ਤੇ ਆਪਣੀ ਵੈਬਸਾਈਟ ਦੇ ਉੱਤੇ ਜਿਹੜੀ ਅਪਲੋਡ ਕਰੇ। ਪਰ ਅਜਿਹੇ ਵਿੱਚ ਸਾਡੇ ਲੋਕਾਂ ਤੀਕ ਭਾਵੇਂ ਖਬਰਾਂ ਤਾਂ ਆਈਆਂ, ਪਰ ਸਾਡੇ ਲੋਕਾਂ ਦਾ ਕਿਤੇ ਨਾ ਕਿਤੇ ਇਹ ਵੀ ਕੋਸ਼ਿਸ਼ ਰਹੀ ਹੈਗੀ ਆ, ਉਹਨਾਂ ਨੂੰ ਇਹੀ ਨਹੀਂ ਪਤਾ ਲੱਗਿਆ ਗਾ ਕਿ ਇਲੈਕਟਰਲ ਬਾਂਡ ਕੀ ਹੁੰਦਾ ਹੈਗਾ। 2018 ਦੇ ਵਿੱਚ ਇਹ ਆਇਆ ਸੀਗਾ। ਅਸਲ ਦੇ ਵਿੱਚ ਸਾਡਾ ਭਾਰਤ ਆ ਜਿਹੜਾ ਉਹ ਕਹਿ ਸਕਦੇ ਆ ਕਿ ਡੈਮੋਕ੍ਰੈਟਿਕ ਕੰਟਰੀ ਹੈਗੀ ਆ, ਲੋਕਤੰਤਰੀ ਆ ਜਿਹੜਾ ਢਾਂਚਾ ਹੈਗਾ ਤੇ ਲੋਕਾਂ ਦੁਆਰਾ ਲੋਕਾਂ ਲਈ ਤੇ ਲੋਕਾਂ ਦੇ ਵਾਸਤੇ ਆ ਜਿਹੜੀ ਇੱਥੇ ਕਹਿੰਦੇ ਸਰਕਾਰ ਚੁਣੀ ਜਾਂਦੀ ਹੈਗੀ। ਇਸ ਕਰਕੇ ਸਰਕਾਰ ਚੁਣਨ ਵਾਸਤੇ ਵੱਖ-ਵੱਖ ਪਾਰਟੀਆਂ ਜਿਹੜੀਆਂ ਉਹ ਖੜੀਆਂ ਹੁੰਦੀਆਂ ਤੇ ਪਾਰਟੀਆਂ ਨੂੰ ਆ ਜਿਹੜਾ ਵੱਖਰੇ ਵੱਖਰੇ ਤਰੀਕਿਆਂ ਦੇ ਰਾਹੀਂ ਲੋਕ ਆ ਜਿਹੜੇ ਉਹ ਫੰਡਿੰਗ ਦਿੰਦੇ ਹੈਗੇ ਆ, ਤਾਂ ਕਿ ਪਾਰਟੀਆਂ ਦੇ ਦੌਰਾਨ ਜੋ ਪ੍ਰਚਾਰ ਹੋਣਾ ਹੁੰਦਾ, ਜਿੰਨਾ ਵੀ ਖਰਚਾ ਹੋਣਾ ਹੁੰਦਾ ਹੈਗਾ ਚੋਣਾਂ ਦੇ ਦੌਰਾਨ, ਉਹ ਪਾਰਟੀਆਂ ਜਿਹੜੀਆਂ ਉਹਨਾਂ ਫੰਡਾਂ ਦੇ ਉੱਤੇ ਹੀ ਨਿਰਭਰ ਕਰਦੀਆਂ ਹੈਗੀਆਂ। ਤੇ ਪਿਛਲੇ ਸਮੇਂ ਦੇ ਦੌਰਾਨ ਕੀ ਹੁੰਦਾ ਸੀ, 2018 ਤੋਂ ਪਹਿਲਾਂ ਇਹ ਹੁੰਦਾ ਸੀਗਾ ਕਿ ਜਿਹੜੀਆਂ ਵੀ ਪਾਰਟੀਆਂ ਚੋਣਾਂ ਦੇ ਵਿੱਚ ਹਿੱਸਾ ਲੈਂਦੀਆਂ ਸੀਗੀਆਂ ਤਾਂ ਬਹੁਤ ਸਾਰੇ ਲੋਕ ਆ ਜਿਹੜੇ ਉਹਨਾਂ ਨੂੰ ਆ ਜਿਹੜੇ ਕੁਝ ਫੰਡ ਦਿੰਦੇ ਸੀਗੇ। ਪਰ ਕਈ ਵਾਰੀ ਅਜਿਹਾ ਵੀ ਹੁੰਦਾ ਸੀ ਕਿ ਬਹੁਤ ਸਾਰਾ ਕਾਲਾ ਧਨ ਜਿਹੜਾ ਛੁਪਾਉਣ ਦੇ ਲਈ ਆ ਜਿਹੜਾ ਉਹ ਪਾਰਟੀਆਂ ਨੂੰ ਆ ਜਿਹੜਾ ਫੰਡ ਦੇ ਦਿੱਤਾ ਜਾਂਦਾ ਸੀ। ਉਹ ਫੰਡ ਦੀ ਆ ਜਿਹੜੀ ਜਾਣਕਾਰੀ ਆ ਜਿਹੜੀ ਕਿਤੇ ਨਾ ਕਿਤੇ ਪਤਾ ਨਹੀਂ ਚੱਲਦੀ ਸੀਗੀ। ਪਰ 2018 ਦੇ ਵਿੱਚ ਇਲੈਕਟਰਲ ਬਾਂਡ ਲੈ ਕੇ ਆਂਦਾ ਗਿਆ। ਇੱਕ ਤਰ੍ਹਾਂ ਦਾ ਇਹ ਪਰਫਾਰਮਾ ਹੈਗਾ ਜੋ ਕਿ ਕਿਸੇ ਵੀ ਬੰਦੇ ਨੇ ਕਿਸੇ ਪਾਰਟੀ ਨੂੰ ਜੋ ਫੰਡ ਦੇਣਾ ਹੈਗਾ, ਉਹ ਫੰਡ ਆ ਜਿਹੜਾ ਉਸ ਬਾਂਡ ਦੇ ਜ਼ਰੀਏ ਜਿਹੜਾ ਯਾਨੀ ਕਿ ਇੱਕ ਤਰ੍ਹਾਂ ਦੀ ਸਲਿੱਪ ਸੀਗੀ, ਉਹ ਸਲਿੱਪ ਭਰ ਕੇ ਵੀ ਦੇਣਾ ਹੁੰਦਾ ਸੀਗਾ ਤੇ ਉਸ ਦੀ ਜਾਣਕਾਰੀ ਹੈ ਜਿਹੜੀ SBI ਕੋਲੇ ਹੁੰਦੀ ਸੀਗੀ। 1000 ਤੋਂ ਲੈ ਕੇ 1 ਕਰੋੜ ਤੀਕ ਦਾ ਜਿਹੜਾ ਇੱਕ ਇਲੈਕਟਰਲ ਬਾਂਡ ਆ ਜਿਹੜਾ ਉਹ ਖਰੀਦਿਆ ਜਾਂਦਾ ਸੀਗਾ। ਮਤਲਬ ਕਿ ਜੇਕਰ ਕਿਸੇ ਨੇ ਕਰੋੜ ਤੋਂ ਵੱਧ ਦਾਨ ਕਰਨਾ ਹੈਗਾ ਤੇ ਦੁਬਾਰਾ ਤੋਂ ਫੇਰ ਉਹਨੂੰ SBI ਤੋਂ ਆ ਜਿਹੜਾ ਇੱਕ ਇਲੈਕਟਰਲ ਬਾਂਡ ਲੈਣਾ ਪਊਗਾ, ਫੇਰ ਹੀ ਉਹ ਬਾਂਡ ਆ ਜਿਹੜਾ ਕਿਸੇ ਪਾਰਟੀ ਕੋਲੇ ਜਾਂਦਾ ਸੀਗਾ। ਤੇ ਇਸੇ ਦੇ ਜ਼ਰੀਏ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਫੰਡਿੰਗ ਆ ਜਿਹੜੀ ਉਹ BJP ਨੂੰ ਹੋਈ ਆ, ਦੂਜੇ ਨੰਬਰ ਦੇ ਉੱਤੇ ਕਾਂਗਰਸ ਨੂੰ ਹੋਈ ਆ, ਤੀਜੇ ਨੰਬਰ ਦੇ ਉੱਤੇ ਤ੍ਰਿਣਮੂਲ ਕਾਂਗਰਸ ਨੂੰ ਹੋਈ ਹੈਗੀ ਆ। ਪਰ ਲੰਬੇ ਸਮੇਂ ਤੋਂ ਕਿਉਂਕਿ ਜ਼ਿਆਦਾਤਰ ਫੰਡਿੰਗ ਆ ਜਿਹੜੀ ਉਹ BJP ਨੂੰ ਹੋਈ ਸੀਗੀ ਤੇ ਕਿਉਂਕਿ ਕਈ ਫੰਡਿੰਗ ਆ ਜਿਹੜੀ ਉਹ ਉਸ ਦਾ ਹਿਸਾਬ ਕਿਤਾਬ ਆ ਜਿਹੜਾ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਸੀਗਾ ਤੇ SBI ਨੇ ਆ ਜਿਹੜਾ ਉਹ ਇਲੈਕਟਰਲ ਬਾਂਡ ਦਾ ਜਿਹੜਾ ਹਿਸਾਬ ਕਿਤਾਬ ਆ ਉਹ ਦੇਣਾ ਸੀਗਾ। ਪਰ SBI ਵੀ ਆ ਜਿਹੜੀ ਉਹ ਹਿਸਾਬ ਕਿਤਾਬ ਨਹੀਂ ਦੇ ਰਹੀ ਸੀਗੀ, ਇਹੀ ਸਾਰੇ ਦਾ ਸਾਰਾ ਰੌਲਾ ਸੀਗਾ। ਦੂਸਰਾ ਚਰਚਾ ਵੱਡੇ ਪੱਧਰ ਦੇ ਉੱਤੇ ਜੋ ਸਾਡੇ ਮੀਡੀਆ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਛਾਇਆ ਹੋਇਆ, ਉਹ CAA NRC ਬਾਰੇ ਆ ਜਿਹੜਾ ਉਹ ਚਰਚਾ ਕੀਤੀ ਜਾ ਰਹੀ ਹੈਗੀ ਆ। ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਧੁੰਦਲਕਾ ਬਣਿਆ ਹੋਇਆ ਕਿ CAA ਕੀ ਆ, NRC ਕੀ ਆ। ਅਸਲ ਦੇ ਵਿੱਚ CAA ਦੀ ਜੋ ਫੁੱਲ ਫਾਰਮ ਆ ਉਹ ਹੈ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ, ਯਾਨੀ ਕਿ ਭਾਰਤੀ ਨਾਗਰਿਕਤਾ ਸੋਧ ਕਾਨੂੰਨ। ਇਸ ਕਾਨੂੰਨ ਦੇ ਤਹਿਤ ਆ ਜਿਹੜਾ ਜੋ 1955 ਦਾ ਨਾਗਰਿਕਤਾ ਸੋਧ ਕਾਨੂੰਨ ਆ, ਉਸ ਦੇ ਵਿੱਚ ਦੁਬਾਰਾ ਤੋਂ ਸੋਧ ਕੀਤੀ ਗਈ ਆ। 11 ਦਸੰਬਰ 2019 ਨੂੰ ਆ ਜਿਹੜਾ ਇਹ ਸਰਕਾਰ ਇੱਕ ਕਾਨੂੰਨ ਲੈ ਕੇ ਆਈ ਸੀਗੀ ਜਿਸ ਨੂੰ ਆ ਜਿਹੜਾ CAA ਕਿਹਾ ਗਿਆ ਸੀਗਾ। ਤੇ ਉਸ ਦੇ ਦੌਰਾਨ ਹੀ ਆ ਜਿਹੜਾ ਪਿਛਲੇ ਸਮੇਂ ਦੇ ਦੌਰਾਨ 2019 ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਬਹੁਤ ਵਾਰੀ ਇਹ ਵੀਡੀਓ ਕਲਿੱਪ ਵੀ ਤੁਹਾਡੇ ਨਾਲ ਸਾਂਝਾ ਕੀਤਾ ਗਿਆ ਸੀਗਾ ਤੇ ਇਸ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਚਰਚਾ ਕੀਤੀ ਗਈ ਸੀ। ਜੇਕਰ ਤੁਸੀਂ ਆਪਣੇ ਦਿਮਾਗ ਦੇ ਉੱਤੇ ਥੋੜ੍ਹਾ ਜਿਹਾ ਪ੍ਰੈਸ਼ਰ ਪਾਓ ਤਾਂ ਤੁਹਾਨੂੰ ਉਹ ਲਾਈਨਾਂ ਅੱਜ ਵੀ ਹੂਬਹੂ ਆ ਜਿਹੜੀਆਂ ਯਾਦ ਆਉਣਗੀਆਂ ਕਿ ਜਦੋਂ ਅਮਿਤ ਸ਼ਾਹ ਜਿਹੜੇ ਆ ਕਹਿ ਰਹੇ ਸੀਗੇ ਕਿ ਆਪ सबसे पहले क्रोनोलॉजी समझिए, सबसे पहले CAA आएगा, उसके बाद NRC ਆਏਗਾ। ਇਸ ਤਰੀਕੇ ਦੇ ਨਾਲ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਇਹ ਵੀ ਦਾਅਵਾ ਕੀਤਾ ਗਿਆ ਸੀਗਾ ਕਿ CAA ਆ ਜਿਹੜਾ ਕਿਸੇ ਵੀ ਮੁਸਲਮਾਨ ਤੋਂ ਆ ਜਿਹੜਾ ਉਹ ਨਾਗਰਿਕਤਾ ਖੋਹਣ ਦਾ ਕਾਨੂੰਨ ਨਹੀਂਗਾ, ਸਗੋਂ ਨਾਗਰਿਕਤਾ ਦੇਣ ਦਾ ਕਾਨੂੰਨ ਆ। ਭਾਵੇਂ ਕੇਂਦਰ ਸਰਕਾਰ ਨੇ ਵੱਡੇ ਪੱਧਰ ਦੇ ਉੱਤੇ ਇਹ ਦਾਅਵਾ ਕੀਤਾ ਸੀਗਾ ਕਿ ਇਸ ਦੇ ਜ਼ਰੀਏ ਆ ਜਿਹੜਾ ਕਿਸੇ ਤੋਂ ਵੀ ਨਾਗਰਿਕਤਾ ਖੋਹੀ ਨਹੀਂ ਜਾਊਗੀ, ਸਗੋਂ ਬੰਗਲਾਦੇਸ਼, ਅਫਗਾਨਿਸਤਾਨ ਤੇ ਪਾਕਿਸਤਾਨ ਤੋਂ ਜੋ ਵੀ ਘੱਟ ਗਿਣਤੀਆਂ, ਜਿਨ੍ਹਾਂ ਦੇ ਵਿੱਚ ਹਿੰਦੂ, ਸਿੱਖ, ਈਸਾਈ, ਬੋਧੀ, ਜੈਨੀ, ਪਾਰਸੀ, ਵੱਖ-ਵੱਖ ਧਰਮਾਂ ਦੇ ਲੋਕ ਆ ਜਿਹੜੇ ਜੋ ਅਫਗਾਨਿਸਤਾਨ, ਪਾਕਿਸਤਾਨ ਅਤੇ ਬੰਗਲਾਦੇਸ਼ ਤੋਂ ਜਿਹੜੇ ਹੈਗੇ ਆਏ ਸੀਗੇ, ਪਰ 2014 ਤੋਂ ਪਹਿਲਾਂ 31 ਦਸੰਬਰ 2014 ਤੋਂ ਪਹਿਲਾਂ ਜਿਹੜੇ ਆ ਗਏ ਇੱਧਰ, ਉਹਨਾਂ ਨੂੰ ਆ ਜਿਹੜਾ ਆਪਣੀ ਰਜਿਸਟ੍ਰੇਸ਼ਨ ਕਰਵਾਉਣ ਦੇ ਵਾਸਤੇ ਆ ਜਿਹੜਾ ਇੱਕ ਵੈਬਸਾਈਟ ਵੀ ਆ ਜਿਹੜੀ ਉਹ ਲਾਂਚ ਕੀਤੀ ਗਈ ਤੇ ਨਾਲ ਹੀ ਆ ਜਿਹੜਾ ਸੈਂਟਰ ਸਰਕਾਰ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈਗਾ ਕਿ ਇਹਨਾਂ ਲੋਕਾਂ ਨੂੰ ਆ ਜਿਹੜਾ ਉਹ ਅਸੀਂ ਨਾਗਰਿਕਤਾ ਪ੍ਰਦਾਨ ਕਰਾਂਗੇ। ਪਰ ਫਿਰ ਵੀ ਇਸ ਦਾ ਵੱਡੇ ਪੱਧਰ ਦੇ ਉੱਤੇ ਮੁਸਲਮਾਨ ਭਾਈਚਾਰੇ ਵੱਲੋਂ ਆ ਜਿਹੜਾ ਵਿਰੋਧ ਹੋਇਆ ਸੀਗਾ। ਪਿਛਲੇ ਸਮੇਂ ਦੇ ਦੌਰਾਨ ਤੁਸੀਂ ਦੇਖਿਆ ਹੋਣਾ ਕਿ ਜੋ ਜਾਮੀਆ ਮਿਲੀਆ ਯੂਨੀਵਰਸਿਟੀ ਹੈਗੀ ਆ ਦਿੱਲੀ ਦੇ ਵਿੱਚ, ਉੱਥੇ ਵੱਡੇ ਪੱਧਰ ਦੇ ਉੱਤੇ ਜਦੋਂ ਇਸ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਤਾਂ ਉੱਥੇ ਜਿਨ੍ਹਾਂ ਵਿਦਿਆਰਥੀਆਂ ਨੇ ਪ੍ਰਦਰਸ਼ਨ ਕੀਤਾ ਸੀਗਾ, ਤਾਂ ਜਿਨ੍ਹਾਂ ਨੇ ਜੋ ਭਾਜਪਾ ਦੀ ਸਪੋਰਟਰ, ਜਿਹੜੇ ਭਾਜਪਾ ਦੇ ਸਪੋਰਟਰ ਸੀਗੇ, ਉਹਨਾਂ ਨੇ ਰਾਤ ਨੂੰ ਜਾ ਕੇ ਜਿਹੜਾ ਵੱਡੇ ਪੱਧਰ ਦੇ ਉੱਤੇ ਬਹੁਤ ਹੀ ਬਰੂਟਲੀ ਤਰੀਕੇ ਦੇ ਨਾਲ ਆ ਜਿਹੜਾ ਵਿਦਿਆਰਥੀਆਂ ਦੇ ਉੱਤੇ ਹਮਲਾ ਕੀਤਾ ਸੀਗਾ। ਤੇ ਦੂਸਰੇ ਦਿਨ ਹੀ ਵੀ ਆ ਜਿਹੜਾ ਨੈਸ਼ਨਲ ਮੀਡੀਆ ਦੇ ਵਿੱਚ, ਭਾਵੇਂ ਗੋਦੀ ਮੀਡੀਆ ਨੇ ਉਸ ਨੂੰ ਦਿਖਾਇਆ ਨਹੀਂਗਾ, ਪਰ ਲੋਕ ਪੱਖੀ ਮੀਡੀਆ ਨੇ ਦਿਖਾਇਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਆ ਜਿਹੜੀਆਂ ਵਿਦਿਆਰਥਣਾਂ ਜਿਹੜੀਆਂ ਰੋ ਰਹੀਆਂ ਸੀਗੀਆਂ। ਉਹਨਾਂ ਦਾ ਇਹ ਇਲਜ਼ਾਮ ਸੀਗਾ ਕਿ ਸਾਡੇ ਨਾਲ ਆ ਜਿਹੜੀ ਬਹੁਤ ਜ਼ਿਆਦਾ ਬਰਬਰਤਾ ਜਿਹੜੀ ਉਹ ਕੀਤੀ ਗਈ ਹੈਗੀ ਆ। ਬਾਕੀ ਇਸ ਤੋਂ ਬਾਅਦ 2019 ਦੇ ਵਿੱਚ ਹੀ ਆ ਜਿਹੜਾ ਸ਼ਹੀਨ ਬਾਗ ਦੇ ਵਿੱਚ ਵੀ ਮੁਸਲਿਮ ਔਰਤਾਂ ਵੱਲੋਂ ਆ ਜਿਹੜਾ ਉਹ ਕਾਫੀ ਸਮਾਂ ਜਿਹੜਾ ਉਹ ਪ੍ਰੋਟੈਸਟ ਕੀਤਾ ਗਿਆ, ਪਰ ਬਾਅਦ ਦੇ ਵਿੱਚ ਕਰੋਨਾ ਕਾਲ ਦੇ ਦੌਰਾਨ ਆ ਜਿਹੜਾ ਉਹ ਲੋਕਡਾਊਨ ਦੇ ਬਹਾਨੇ ਉਸ ਪ੍ਰੋਟੈਸਟ ਨੂੰ ਆ ਜਿਹੜਾ ਕਿਤੇ ਨਾ ਕਿਤੇ ਦਬਾ ਦਿੱਤਾ ਗਿਆ ਸੀਗਾ ਤੇ ਮੋਦੀ ਸਰਕਾਰ ਨੇ ਵੀ ਇੱਕ ਵਾਰੀ ਆ ਜਿਹੜਾ ਇਸ ਨੂੰ ਲਾਗੂ ਕਰਨ ਦੇ ਉੱਤੇ ਚੁੱਪ ਵੱਟ ਲਈ ਸੀਗੀ। ਪਰ ਹੁਣ ਦੁਬਾਰਾ ਤੋਂ ਫੇਰ ਮੋਦੀ ਸਰਕਾਰ ਆ ਜਿਹੜੀ ਉਹ ਇਸ CAA ਕਾਨੂੰਨ ਨੂੰ ਆ ਜਿਹੜਾ ਦੁਬਾਰਾ ਤੋਂ ਵਾਪਸ ਲੈ ਕੇ ਆ ਰਹੀ ਹੈਗੀ ਆ। ਭਾਵੇਂ ਉਹਨਾਂ ਦਾ ਇਹ ਕਹਿਣਾ ਹੈਗਾ ਕਿ ਇਸ ਦੇ ਨਾਲ 31,300 ਨਵੇਂ ਨਾਗਰਿਕਾਂ ਨੂੰ ਆ ਜਿਹੜੇ ਕਿ ਕਿਸੇ ਨਾਗਰਿਕਤਾ ਅਧੀਨ ਨਹੀਂ ਆਉਂਦੇ ਸੀਗੇ, ਸ਼ਰਨਾਰਥੀ ਆ, ਉਹ 31,300 ਨਵੇਂ ਨਾਗਰਿਕਾਂ ਨੂੰ ਆ ਜਿਹੜੀ ਉਹ ਨਾਗਰਿਕਤਾ ਪ੍ਰਦਾਨ ਆ ਜਿਹੜੀ ਉਹ ਕੀਤੀ ਜਾਣੀ ਹੈਗੀ ਆ। ਪਰ ਨਾਲ ਹੀ ਖਦਸ਼ਾ ਵੀ ਜ਼ਾਹਰ ਕੀਤਾ ਜਾ ਰਿਹਾ ਹੈਗਾ ਕਿ ਇਸ ਕਾਨੂੰਨ ਦਾ ਆਧਾਰ ਆ ਜਿਹੜਾ ਕਿਤੇ ਨਾ ਕਿਤੇ ਧਰਮ ਨੂੰ ਬਣਾਇਆ ਜਾ ਰਿਹਾ ਹੈਗਾ, ਕਿਉਂਕਿ ਜ਼ਿਆਦਾਤਰ ਅਮਿਤ ਸ਼ਾਹ ਦਾ ਇਹ ਕਹਿਣਾ ਸੀਗਾ ਕਿ ਜਿਹੜੇ ਇਹਨਾਂ ਤਿੰਨਾਂ ਮੁਲਕਾਂ ਤੋਂ ਉੱਠ ਕੇ ਸ਼ਰਨਾਰਥੀ ਇੱਧਰ ਆਏ ਹੈਗੇ ਆ, ਉਹ ਉੱਧਰੋਂ ਕਿਉਂਕਿ ਉਹ ਉੱਧਰਲੀ ਸਾਈਡ ਘੱਟ ਗਿਣਤੀ ਦੇ ਵਿੱਚ ਸੀਗੇ, ਉਹਨਾਂ ਦੇ ਨਾਲ ਆ ਜਿਹੜਾ ਉਹ ਭੇਦਭਾਵ ਕੀਤਾ ਜਾਂਦਾ ਸੀਗਾ ਤੇ ਦੂਸਰੇ ਧਰਮਾਂ ਦੇ ਸਤਾਏ ਹੋਏ ਲੋਕ ਆ ਜਿਹੜੇ ਸਾਡੇ ਇੱਧਰ ਭਾਰਤ ਦੇ ਵਿੱਚ ਆਏ, ਇਸ ਕਰਕੇ ਅਸੀਂ ਉਹਨਾਂ ਨੂੰ ਆ ਜਿਹੜੀ ਨਾਗਰਿਕਤਾ ਦੇਵਾਂਗੇ। ਪਰ ਮੁਸਲਿਮ ਕਮਿਊਨਿਟੀ ਵੱਲੋਂ ਤੇ ਹੋਰ ਘੱਟ ਗਿਣਤੀਆਂ ਵੱਲੋਂ ਆ ਜਿਹੜਾ ਇਸ ਦਾ ਵਿਰੋਧ ਕੀਤਾ ਗਿਆ ਹੈਗਾ। ਹੁਣ ਵੀ ਜਦੋਂ ਦੁਬਾਰਾ ਤੋਂ ਫੇਰ ਇਹ ਕਾਨੂੰਨ ਆ ਜਿਹੜਾ, ਕਿਉਂਕਿ ਵੈਬਸਾਈਟ ਆ ਜਿਹੜੀ ਉਹ ਲਾਂਚ ਕਰ ਦਿੱਤੀ ਗਈ ਆ ਤੇ ਇਸ ਦੇ ਉੱਤੇ ਆਪਣੇ ਵੱਖਰੇ ਵੱਖਰੇ ਡਾਕੂਮੈਂਟ ਜਮ੍ਹਾਂ ਕਰਵਾ ਕੇ ਆ ਜਿਹੜਾ ਲੋਕ ਆ ਜਿਹੜੀ ਉਹ ਨਾਗਰਿਕਤਾ ਲੈ ਸਕਦੇ ਹੈਗੇ। ਪਰ ਪਿਛਲੇ ਸਮੇਂ ਦੇ ਦੌਰਾਨ ਅਸਾਮ ਦੇ ਵਿੱਚ ਵੀ ਆ ਤੇ ਹੋਰ ਕਈ ਉੱਤਰੀ ਖਿੱਤੇ ਦੇ ਜਿੰਨੀਆਂ ਵੀ ਸਟੇਟਾਂ ਸੀਗੀਆਂ ਉੱਤਰ ਪੂਰਬੀ ਖਿੱਤੇ ਦੀਆਂ, ਉਹਨਾਂ ਦੇ ਵਿੱਚ ਇਸ ਦੇ ਖਿਲਾਫ ਆ ਜਿਹੜੇ ਉਹ ਪ੍ਰਦਰਸ਼ਨ ਵੀ ਆ ਜਿਹੜੇ ਸਾਨੂੰ ਦੇਖਣ ਨੂੰ ਮਿਲੇ ਸੀਗੇ। ਅਜੋਕੇ ਸਮੇਂ ਦੇ ਵਿੱਚ ਵੀ ਆ ਜਿਹੜਾ ਇਸ ਦੇ ਉੱਤੇ ਜਿਹੜੇ ਕਾਫੀ ਤਿੱਖੇ ਪ੍ਰਤੀਕਰਮ ਹੋ ਰਹੇ ਹੈਗੇ ਆ। ਕੁਛ ਕੁ ਟਿੱਪਣੀਆਂ ਜਿਹੜੀਆਂ ਕੁਛ ਕੁ ਲੋਕਾਂ ਨੇ ਆ ਜਿਹੜਾ ਇਸ ਦੇ ਸੰਬੰਧ ਦੇ ਵਿੱਚ ਦਿੱਤੀਆਂ ਹੈਗੀਆਂ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹਾਂਗੇ। ਸਭ ਤੋਂ ਪਹਿਲਾਂ ਕਿਉਂਕਿ ਸਭ ਤੋਂ ਵੱਡਾ ਮੁੱਦਾ ਤਾਂ ਇਹ ਹੈਗਾ ਕਿ ਸਾਡੇ ਸੰਵਿਧਾਨ ਦੇ ਨਾਲ ਜੁੜਿਆ ਹੋਇਆ ਮੁੱਦਾ ਹੈਗਾ, ਸਾਡੇ ਸਿਟੀਜ਼ਨਸ਼ਿਪ ਨਾਗਰਿਕਤਾ ਦੇ ਨਾਲ ਜੁੜਿਆ ਹੋਇਆ ਮੁੱਦਾ ਹੈਗਾ। ਇਸ ਕਰਕੇ ਸੰਵਿਧਾਨਿਕ ਮਾਹਿਰ ਸੁਭਾਸ਼ ਕਸ਼ਯਪ ਕਹਿੰਦੇ ਹੈਗੇ ਆ ਕਿ ਸਾਰੇ ਮੌਲਿਕ ਅਧਿਕਾਰ ਤਰਕਸੰਗਤ ਵਰਗੀਕਰਨ ਦੇ ਅਧੀਨ ਹਨ। CAA ਦਾ ਭਵਿੱਖ ਇਸ ਗੱਲ ਤੇ ਨਿਰਭਰ ਕਰੂਗਾ ਕਿ ਅਦਾਲਤ ਇਸ ਕਾਨੂੰਨ ਦੇ ਤਹਿਤ ਵਰਗੀਕਰਨ ਨੂੰ ਤਰਕਸੰਗਤ ਮੰਨਦੀ ਹੈ ਜਾਂ ਨਹੀਂ ਹੈ। ਇਸ ਤੋਂ ਇਲਾਵਾ ਚਿਮਨ ਤੁੰਬੇ, ਜੋ ਕਿ ਇੱਕ ਮਸ਼ਹੂਰ ਲੇਖਕ ਆ, ਉਹ ਵੀ ਲਿਖਦੇ ਹੈਗੇ ਆ ਕਿ CAA ਤੋਂ ਲੋਕ ਇਸ ਕਰਕੇ ਵੀ ਨਾਰਾਜ਼ ਹਨ ਕਿ ਕੋਈ ਗੈਰ ਕਾਨੂੰਨੀ ਪ੍ਰਵਾਸੀ ਆਰਥਿਕ ਕਾਰਨਾਂ ਕਰਕੇ ਆਏ ਹਨ, ਇਹ ਜ਼ਰੂਰੀ ਨਹੀਂ ਕਿ ਉਹਨਾਂ ਨੂੰ ਧਰਮ ਦੇ ਆਧਾਰ ਤੇ ਹੀ ਸਤਾਇਆ ਗਿਆ ਹੋਵੇ। ਇਸ ਤੋਂ ਇਲਾਵਾ AIMIM ਦੇ ਪ੍ਰਧਾਨ ਓਵੈਸੀ ਕੀ ਕਹਿੰਦੇ ਹੈਗੇ ਆ ਕਿ ਇਹ ਸੰਵਿਧਾਨਿਕ ਵਿਰੋਧੀ ਕਾਨੂੰਨ ਮੋਦੀ ਸਰਕਾਰ 4 ਸਾਲ ਪਹਿਲਾਂ ਲੈ ਕੇ ਆਈ ਸੀ, ਤੁਸੀਂ ਧਰਮ ਦੇ ਆਧਾਰ ਤੇ ਕਾਨੂੰਨ ਨਹੀਂ ਬਣਾ ਸਕਦੇ। ਸੁਪਰੀਮ ਕੋਰਟ ਦੇ ਕਈ ਫੈਸਲੇ ਇਸ ਤੇ ਆਏ ਹਨ, CAA ਸਮਾਨਤਾ ਦੇ ਅਧਿਕਾਰ ਦੇ ਵਿਰੋਧੀ ਹੈ। ਇਸ ਤੋਂ ਇਲਾਵਾ ਮਹਿਬੂਬਾ ਮੁਫਤੀ ਅਤੇ ਮਮਤਾ ਬੈਨਰਜੀ ਵੱਲੋਂ ਵੀ ਆ ਜਿਹੜਾ ਇਸ ਕਾਨੂੰਨ ਦਾ ਜਿਹੜਾ ਉਹ ਵਿਰੋਧ ਕੀਤਾ ਜਾ ਰਿਹਾ ਹੈਗਾ, ਪਰ ਫਿਰ ਵੀ ਇਸ ਨੂੰ ਆ ਜਿਹੜਾ ਉਹ ਇੰਪਲੀਮੈਂਟ ਆ ਜਿਹੜਾ ਪਿਛਲੀ 11 ਤਰੀਕ ਨੂੰ ਆ ਜਿਹੜਾ ਉਹ ਕਰ ਦਿੱਤਾ ਗਿਆ ਹੈਗਾ। ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਇਸ ਨੂੰ ਆ ਜਿਹੜਾ ਜੋ ਘੱਟ ਗਿਣਤੀਆਂ ਹੈਗੀਆਂ ਹਟਵਾ ਸਕਣਗੀਆਂ ਜਾਂ ਨਹੀਂ ਹਟਵਾ ਸਕਣਗੀਆਂ। ਬਾਕੀ ਤੁਹਾਡੇ ਨਾਲ ਇਹ ਤਾਂ ਚਰਚਾ ਅਸੀਂ ਕਰ ਚੁੱਕੇ ਹੈਗੇ ਆ ਕਿ ਨਾਗਰਿਕਤਾ ਸੋਧ ਕਾਨੂੰਨ ਇਹ ਬਣਿਆ ਹੋਏਗਾ ਤੇ ਇਸ ਨੂੰ ਇੰਪਲੀਮੈਂਟ ਕਰ ਦਿੱਤਾ। ਹੁਣ ਤੁਹਾਡੇ ਦਿਮਾਗ ਦੇ ਵਿੱਚ ਇਹ ਵੀ ਸਵਾਲ ਆਉਂਦਾ ਹੋਊਗਾ ਕਿ ਨਾਗਰਿਕਤਾ ਕੀ ਹੁੰਦੀ ਹੈਗੀ ਆ। ਕਿਸੇ ਵੀ ਦੇਸ਼ ਦੇ ਵਿੱਚ ਰਹਿਣ ਦੇ ਲਈ ਆ ਜਿਹੜਾ ਉਹ ਨਾਗਰਿਕਤਾ ਬਹੁਤ ਜ਼ਿਆਦਾ ਅਹਿਮੀਅਤ ਰੱਖਦੀ ਹੈਗੀ ਆ, ਕਿਉਂਕਿ ਅਸੀਂ ਭਾਰਤ ਦੇਸ਼ ਦੇ ਨਾਗਰਿਕ ਹਾਂ।
ਸਾਨੂੰ ਇਹ ਨਹੀਂ ਕਿਹਾ ਜਾ ਸਕਦਾ ਗਾ ਕਿ ਅਸੀਂ ਆ ਜਿਹੜੇ ਪੰਜਾਬ ਦੇਸ਼ ਦੇ ਨਾਗਰਿਕ ਹਾਂ, ਸਗੋਂ ਅਸੀਂ ਭਾਰਤ ਦੇਸ਼ ਦੇ ਨਾਗਰਿਕ ਹਾਂ ਤੇ ਸਾਡੇ ਦੇਸ਼ ਦੇ ਵਿੱਚ ਇਕਹਿਰੀ ਨਾਗਰਿਕਤਾ ਤੇ ਨਾਗਰਿਕ ਤੇ ਪ੍ਰਵਾਸੀ ਦੇ ਵਿੱਚ ਇਹੀ ਫਰਕ ਹੁੰਦਾ। ਪ੍ਰਵਾਸੀ ਨੂੰ ਉਹ ਸਹੂਲਤਾਂ ਸਰਕਾਰ ਨਹੀਂ ਦਿੰਦੀ ਗੀ ਜਿਹੜੀਆਂ ਸਹੂਲਤਾਂ ਇੱਕ ਨਾਗਰਿਕ ਨੂੰ ਮਿਲਦੀਆਂ ਹੈਗੀਆਂ, ਤੇ ਨਾਗਰਿਕਤਾ ਜਿਹੜੀ ਆ ਉਹ ਕਾਫੀ ਕਈ ਆਧਾਰਾਂ ਦੇ ਉੱਤੇ ਆ ਜਿਹੜੀ ਵਿਅਕਤੀ ਨੂੰ ਮਿਲਦੀ ਹੈਗੀ ਆ। ਆਉਣ ਵਾਲੀ ਇੱਕ ਵੀਡੀਓ ਦੇ ਵਿੱਚ ਨਾਗਰਿਕਤਾ ਹੁੰਦੀ ਕੀ ਆ, ਕਿਸ ਕਿਸ ਆਧਾਰ ਦੇ ਉੱਤੇ ਮਿਲਦੀ ਹੈਗੀ ਆ, ਇਸ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਆ ਜਿਹੜੀ ਉਹ ਸਾਂਝੀ ਕਰਾਂਗੇ। ਉਮੀਦ ਕਰਦੇ ਆ ਇੰਨੀ ਕੁ ਜਾਣਕਾਰੀ ਆ ਜਿਹੜੀ ਤੁਹਾਡੇ ਕੰਮ ਦੀ ਹੋਊਗੀ। ਜੇਕਰ ਤੁਹਾਨੂੰ ਸਾਡਾ ਕੰਮ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦੇਣੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।